ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅਸੀਂ ਕੁਝ ਖਾਸ ਤੇ ਮੁੱਖ ਖਬਰਾਂ, ਤੇ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕਰੀ ਜਾਵੇ, ਰਾਜਸਥਾਨ ਦੇ ਵਿੱਚ ਇੱਕ ਜਿਹੜਾ ਜਹਾਜ਼ ਹਾਦਸਾ ਹੋਰ ਹੋਣ ਦਾ ਮਾਮਲਾ ਸਾਹਮਣੇ ਆਇਆ। ਕਿਹਾ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਇੱਕ ਪਾਇਲਟ ਦੀ ਜਿਹੜੀ ਮੌਤ ਹੋ ਗਈ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਇਸ ਸਾਰੇ ਮਾਮਲੇ ਤੇ ਕਾਰਵਾਈ ਕਰਨੀ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਅਸਲ ਦੇ ਵਿੱਚ ਜਿਹੜਾ ਰਾਜਸਥਾਨ ਦੇ ਵਿੱਚ ਇਹ ਹਾਦਸਾ ਵਾਪਰਿਆ ਨਾ, ਇਹ ਇੱਕ ਫਾਈਟਰ ਜੈਟ ਹੈ, ਲੜਾਈ ਵਾਲਾ ਜਹਾਜ਼ ਹੈ।
ਜੀ।
ਕਹਿੰਦੇ ਆ ਕਿ ਉਹਦੀ ਕੋਈ ਤਕਨੀਕੀ ਨੁਕਸ ਆਇਆ ਤੇ ਉਹ ਰਾਜਸਥਾਨ ਦੇ ਵਿੱਚ ਡਿੱਗ ਪਿਆ। ਉਹਨੂੰ ਚਲਾਉਣ ਵਾਲੇ ਪਾਇਲਟ ਦੀ ਥਾਂ ਮੌਤ ਹੋ ਗਈ। ਇਸ ਸੰਬੰਧ ਦੇ ਵਿੱਚ ਕਹਿੰਦੇ ਕਿਸੇ ਕਿਸਮ ਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਹੋਈ। ਅਸੀਂ ਉਦੋਂ ਕਹਾਂਗੇ, ਅਸੀਂ ਤਾਂ ਇਹ ਮੰਨਦੇ ਹਾਂ ਕਿ ਬੰਦਾ ਜਿਉਂਦਾ ਹੋਵੇ।
ਜੀ।
ਪਰ ਜਿਸ ਹਾਲਾਤ ਦੇ ਵਿੱਚ ਇਹ ਪਾਇਲਟ ਡਿੱਗਿਆ ਗਿਆ ਜੈਟ, ਲੱਗਦਾ ਨਹੀਂ ਉਸ ਤੋਂ ਇੰਨੀ ਉਚਾਈ ਤੋਂ ਕੋਈ ਚੀਜ਼ ਡਿੱਗ ਪਵੇ, ਉਹ ਤਾਂ ਫਿਰ ਇਹੀ ਹੁੰਦਾ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਤਾਂ ਜਿਹੜਾ ਜੈਪੁਰ ਦੇ ਨਜ਼ਦੀਕ ਡਿੱਗਿਆ, ਉੱਥੋਂ ਦਾ ਪ੍ਰਸ਼ਾਸਨ, ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਪ੍ਰਸ਼ਾਸਨ ਦੀ, ਸਿਵਲ ਤੇ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਮੈਜਿਸਟ੍ਰੇਟ ਵਗੈਰਾ ਵਗੈਰਾ ਵਗੈਰਾ, ਉਹ ਸਾਰੇ ਘਟਨਾ ਸਥਾਨ ਤੇ ਪਹੁੰਚੇ ਨੇ, ਜਾਇਜ਼ਾ ਲੈ ਰਹੇ ਨੇ ਤੇ ਜਿਹੜੇ ਫੌਜੀ ਅਧਿਕਾਰੀ ਹੈ, ਹਵਾਈ ਸੈਨਾ ਦੇ ਅਧਿਕਾਰੀ, ਉਹ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਉਹ ਸਾਰਾ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਨਾਲ ਹੀ ਪਤਾ ਲੱਗਿਆ ਕਿ ਇਹਦੀ ਪੂਰੀ ਮੈਜਿਸਟ੍ਰੇਟਲ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ। ਆਫਟਰ ਆਲ ਕਿਉਂ ਵਾਪਰਿਆ, ਕੀ ਵਾਪਰਿਆ, ਪਤਾ ਨਹੀਂ। ਕੋਈ ਭਾਰਤ ਦੇ ਉੱਤੇ ਸਾੜ੍ਹ ਸਤੀ ਚੱਲ ਰਹੀ ਹੈ। ਲਗਾਤਾਰਤਾ ਦੇ ਵਿੱਚ ਜਿਹੜੇ ਜਹਾਜ਼ਾਂ ਦੇ ਹਾਦਸੇ ਹੋ ਰਹੇ ਨੇ। ਜਿਹੜਾ ਅਹਿਮਦਾਬਾਦ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਹਾਦਸਾ ਹੋਇਆ ਸੀ, ਕੋਮਲ ਤੁਹਾਨੂੰ ਯਾਦ ਹੋਣਾ ਹੈ।
ਬਿਲਕੁਲ।
ਉਹਦੀ ਜਿਹੜੀ ਮੁੱਢਲੀ ਰਿਪੋਰਟ ਹੈ, ਉਹ ਸ਼ਹਿਰੀ ਹਵਾਬਾਜ਼ੀ, ਜਿਹੜੇ ਸਾਡੇ ਹਵਾਬਾਜ਼ੀ ਨਾਲ ਮੰਤਰਾਲਾ ਸੰਬੰਧਿਤ ਹੈ, ਉਹਨਾਂ ਨੂੰ ਸੌਂਪ ਦਿੱਤੀ ਗਈ ਹੈ।
ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ, ਪੰਜਾਬ ਦੇ ਕਿਸਾਨਾਂ ਉੱਤੇ ਈਡੀ ਨੇ ਵੱਡਾ ਐਕਸ਼ਨ ਲੈਂਦੇ ਹੋਏ ਉਹਨਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਖ-ਵੱਖ ਟਿਕਾਣੇ ਤੇ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਛਾਪੇਮਾਰੀਆਂ ਕਿਉਂ ਕੀਤੀਆਂ ਜਾ ਰਹੀਆਂ ਨੇ, ਇਸ ਵੇਲੇ ਹਜੇ ਕੁਝ ਵੀ ਜਿਹੜਾ ਕਲੀਅਰ ਨਹੀਂ ਹੋਇਆ।
ਨਹੀਂ, ਕਹਿੰਦੇ ਪਿਛਲੇ ਸਮੇਂ ਦੇ ਦੌਰਾਨ ਨਾ 2016 ਤੋਂ ਬਾਅਦ ਪਤਾ ਲੱਗਿਆ ਕਿ ਕੁਝ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ਾਂ 'ਚ ਗਏ ਸਨ।
ਜੀ।
ਕਿਸਾਨ ਯੂਨੀਅਨ ਦੇ ਆਗੂ ਨੇ ਸੁੱਖ ਗਿੱਲ, ਮੋਗੇ ਨੇੜੇ ਪਿੰਡ ਹੈ ਇਹਨਾਂ ਦਾ। ਕਈ ਕਿਸਾਨ ਆਗੂ ਜਿਹੜੇ, ਜੇ ਬਰਨਾਲੇ ਤੋਂ ਆਪਾਂ ਮੋਗੇ ਵੱਲ ਨੂੰ ਜਾਈਏ ਤਾਂ ਰਸਤੇ ਦੇ ਵਿੱਚ ਨਹਿਰ ਆਉਂਦੀ ਹੈ, ਉਹ ਪਿੰਡ ਹੈਗਾ ਟੱਲੇਵਾਲ
ਜੀ।
ਤਾਂ ਉਹ ਅਧਿਕਾਰੀ ਜਿਹੜੇ ਹੈ ਇਹਦੀ ਜਾਂਚ ਕਰ ਰਹੇ ਨੇ। ਸੁੱਖ ਗਿੱਲ ਤੇ 45 ਲੱਖ ਰੁਪਏ ਦੀ ਇਮੀਗ੍ਰੇਸ਼ਨ ਕਥਿਤ ਧੋਖਾਧੜੀ ਦਾ ਮਾਮਲਾ ਦਰਜ ਹੈ ਪਹਿਲਾਂ, ਜੋ ਦੱਸਿਆ ਜਾ ਰਿਹਾ ਹੈ। ਈਡੀ ਉਦੋਂ ਆਉਂਦੀ ਹੈ ਜਦੋਂ ਅੰਤਰਰਾਸ਼ਟਰੀ ਪੱਧਰ ਤੇ ਮਾਇਆ ਦੀ ਇਨਵੋਲਵਮੈਂਟ ਹੋ ਜਾਵੇ। ਅੱਜ ਕੱਲ੍ਹ ਇੱਥੇ ਨਹੀਂ, ਕਈ ਥਾਵਾਂ ਦੇ ਉੱਤੇ ਇਹ ਜਿਹੜੀ ਈਡੀ ਦੀ ਛਾਪੇਮਾਰੀ ਹੈ ਉਹ ਚੱਲ ਰਹੀ ਹੈ। ਮੋਗਾ, ਅੰਮ੍ਰਿਤਸਰ ਹੈ, ਕਈ ਹੋਰ ਤੇ ਇੱਥੋਂ ਤੱਕ ਹਰਿਆਣੇ 'ਚ ਵੀ ਚੱਲ ਰਹੀ ਹੈ।
ਜੀ ਜੀ।
ਤਾਂ ਹੁਣ ਤੁਸੀਂ ਦੇਖੋ ਕਿ ਇਹ ਮਾਮਲਾ 21 ਸਾਲਾ ਇੱਕ ਜਸਵਿੰਦਰ ਸਿੰਘ ਦੀ ਸ਼ਿਕਾਇਤ ਤੇ ਹੋਇਆ ਹੈ। ਉਹ ਕੀ ਕਹਿੰਦੇ ਆ, ਉਹ ਅਮਰੀਕਾ ਤੋਂ ਡਿਪੋਰਟ ਹੋਇਆ ਸੀ ਪੰਜਾਬ ਵਿੱਚ, ਜਦੋਂ 147 ਲੋਕਾਂ ਨਾਲ ਜੁੜੀ ਵੀ ਗੱਲ ਹੈ ਅਮਰੀਕਾ ਨੇ ਵਾਪਸ ਭੇਜਤੇ।
ਜੀ।
ਪਿੱਛੇ ਆਪਾਂ ਨੂੰ ਪਤਾ ਹੀ ਹੈਗਾ ਕਿ ਜਦੋਂ ਡੋਨਾਲਡ ਟਰੰਪ ਸਾਹਿਬ ਦੁਬਾਰਾ ਸੱਤਾ 'ਚ ਆਏ ਨੇ, ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਵਾਪਸ ਭੇਜ ਦਿੱਤਾ ਸੀ।
ਬਿਲਕੁਲ।
ਤਾਂ ਹੁਣ ਇਸ ਮਾਮਲੇ ਦੇ ਵਿੱਚ ਈਡੀ ਆਪਣੀ ਪੜਤਾਲ ਕਰ ਰਹੀ ਹੈ। ਆਪਰੇਸ਼ਨ ਮੁਕੰਮਲ ਹੋਣ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਈਡੀ ਨੇ ਕਿਹੜੇ-ਕਿਹੜੇ ਤੱਥ ਖੋਜ ਕੱਢ ਕੇ ਲਿਆਂਦੇ ਹੈ ਤੇ ਕਿਹੜੀ ਰਿਪੋਰਟ ਹੈ, ਉਹਦੇ ਵਿੱਚ ਧੋਖਾਧੜੀ ਕਿੰਨੀ ਹੋਈ ਹੈ, ਕਿਹਦਾ ਕਿਹਦਾ ਨਾਂ ਆਉਂਦਾ ਹੈ। ਮੇਰੀ ਜਾਣਕਾਰੀ ਦੇ ਮੁਤਾਬਕ ਜੋ ਸੂਤਰਾਂ ਤੋਂ ਮਿਲੀ ਹੈ ਕਿ ਲਗਭਗ ਇੱਕ ਦਰਜਨ ਬੰਦਿਆਂ ਦੇ ਖਿਲਾਫ ਇਹ ਛਾਪੇਮਾਰੀ ਕੀਤੀ ਜਾ ਰਹੀ ਹੈ। ਅਸਲੀਅਤ ਕੀ ਆਏਗੀ, ਇਹ ਜਦੋਂ ਰਿਪੋਰਟ ਪੇਸ਼ ਕੀਤੀ ਜਾਵੇਗੀ ਈਡੀ ਵੱਲੋਂ, ਉਦੋਂ ਸਾਹਮਣੇ ਆਵੇਗਾ।
ਬਿਲਕੁਲ। ਢਿੱਲੋਂ ਸਾਹਿਬ, ਉਧਰ ਗੱਲ ਕਰੀ ਜਾਵੇ ਪੀਆਰਟੀਸੀ ਤੇ ਪਨਬੱਸ ਵਾਲੇ ਜਿਹੜੇ ਸਵੇਰ ਤੋਂ ਹੀ ਹੜਤਾਲ ਤੇ ਨੇ, ਯਾਨੀ ਕਿ ਪੂਰੇ ਪੰਜਾਬ ਭਰ ਦੇ ਵਿੱਚ ਉਹਨਾਂ ਨੇ ਬੱਸਾਂ ਦਾ ਜਿਹੜਾ ਚੱਕਾ ਜਾਮ ਕੀਤਾ ਹੋਇਆ ਹੈ। ਤੇ ਉਹਨਾਂ ਨੇ ਇਸ ਵਿਚਾਲੇ ਮਤਲਬ ਉਹਨਾਂ ਦੀ ਹੜਤਾਲ ਇੰਨੀ ਜ਼ਬਰਦਸਤ ਚੱਲ ਰਹੀ ਹੈ ਕਿ ਇਸ ਵਿਚਾਲੇ ਹੁਣ ਪੰਜਾਬ ਸਰਕਾਰ ਨੂੰ ਵੀ ਐਂਟਰੀ ਕਰਨੀ ਪਈ ਹੈ ਤੇ ਪੰਜਾਬ ਸਰਕਾਰ ਅਤੇ ਪਨਬੱਸ ਔਰ ਪੀਆਰਟੀਸੀ ਵਾਲੇ ਮੁਲਾਜ਼ਮਾਂ ਦੀ ਜਿਹੜੀ ਹੁਣ ਮੀਟਿੰਗ ਹੋ ਰਹੀ ਹੈ।
ਦੇਖੋ, ਸਾਡੇ ਇੱਕ ਰਿਵਾਜ ਹੈ, ਅਸੀਂ ਉਦੋਂ ਜਾਗਦੇ ਹਾਂ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਹੈ।
ਜੀ।
ਇਹਨਾਂ ਪਨਬਸ, ਪੀਆਰਟੀਸੀ, ਰੋਡਵੇਜ, ਠੇਕਾ ਆਧਾਰਿਤ ਕਾਮਿਆਂ ਦੀਆਂ ਕੁਝ ਮੰਗਾਂ ਨੇ।
ਜੀ।
ਇੱਕ ਤਾਂ ਉਹ ਕਹਿੰਦੇ ਨੇ ਕਿ ਠੇਕਾ ਆਧਾਰਿਤ ਸਿਸਟਮ ਹੀ ਖਤਮ ਹੋਵੇ।
ਬਿਲਕੁਲ।
ਇਸ ਤੋਂ ਪਹਿਲਾਂ ਵੀ ਸੰਕੇਤਕ ਤੌਰ ਦੇ ਉੱਤੇ ਉਹਨਾਂ ਨੇ ਹੜਤਾਲ ਕੀਤੀ ਆ, ਪਰਸੋਂ ਵੀ ਗੇਟ ਰੈਲੀਆਂ ਕੀਤੀਆਂ, ਕੋਈ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਇਸ ਤੋਂ ਪਹਿਲਾਂ ਇਹਨਾਂ ਨੇ ਸੰਗਰੂਰ ਘੇਰਿਆ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਦੇ ਕੋਲ। ਉਦੋਂ ਸੰਗਰੂਰ ਦੇ ਪ੍ਰਸ਼ਾਸਨ ਨੇ ਟਾਈਮ ਲੈ ਕੇ ਸਰਕਾਰ ਨਾਲ ਗੱਲ ਕਰਾਤੀ, ਖਾਸ ਕਰ ਜਿਹੜੇ ਟਰਾਂਸਪੋਰਟ ਮੰਤਰੀ ਆ ਲਾਲਜੀਤ ਭੁੱਲਰ, ਉਹਨਾਂ ਨਾਲ ਗੱਲ ਕਰਵਾ ਦਿੱਤੀ ਗਈ। ਅੱਜ ਜਦੋਂ ਸਵੇਰ ਤੋਂ ਚਾਰੇ ਪਾਸੇ ਹਾਹਾਕਾਰ ਮੱਚੀ ਵੀ ਹੈ, ਇੱਕ ਪਾਸੇ ਦੇਸ਼ ਵਿਆਪੀ ਹੜਤਾਲ ਹੋਈ ਵੀ ਹੈ ਟ੍ਰੇਡ ਯੂਨੀਅਨਾਂ ਦੀ, ਕਹਿੰਦੇ ਆ ਉਹਦੇ ਵਿੱਚ 25 ਕਰੋੜ ਤੋਂ ਵੱਧ ਮੁਲਾਜ਼ਮ ਸ਼ਾਮਲ ਨੇ, ਉਧਰੋਂ ਇਹਨਾਂ ਨੇ ਵੀ ਨਾਲ ਰੱਖਤੀ ਇਹਨਾਂ ਦੀ ਬਲਕਿ 3 ਦਿਨ ਦੀ ਹੈ, 9, 10, 11 ਕੱਲ ਤੇ ਪਰਸੋਂ ਵੀ ਹੈ
ਜੀ। ਜੀ।
ਫਿਰ ਥੋੜਾ ਜਿਹਾ ਹਲੂਣਾ ਸਰਕਾਰ ਨੂੰ ਹੋਇਆ। ਇਹਨਾਂ ਨੇ ਸਵੇਰੇ ਸੱਦਾ ਭੇਜਿਆ ਵੀ ਆ ਜਾਓ 4 ਵਜੇ ਭਾਈ ਪੰਜਾਬ ਭਵਨ 'ਚ ਚੰਡੀਗੜ੍ਹ, ਆਪਾਂ ਤੁਹਾਡੀਆਂ ਗੱਲਾਂ ਤੇ ਮੰਗਾਂ ਦੇ ਉੱਤੇ ਗੱਲਬਾਤ ਕਰਦੇ ਆਂ। ਗੱਲਬਾਤ ਤੋਂ ਬਿਨਾਂ ਵੱਧ ਕੀ ਸਿਰੇ ਚੜ੍ਹਦਾ ਕੀ ਨਹੀਂ, ਸਮਾਂ ਦੱਸੇਗਾ। ਜਦੋਂ ਇਹਨਾਂ ਨੇ ਅੱਜ ਤੋਂ ਕਈ ਦਿਨ ਪਹਿਲਾਂ ਐਲਾਨ ਕਰਤਾ ਸੀ ਕਿ ਪਹਿਲਾਂ ਜਦੋਂ ਸਾਨੂੰ ਸੱਦਿਆ ਗਿਆ ਸਿਰਫ ਇੱਕ ਲਾਲੀਪਾਪ ਦੇਤਾ
ਜੀ।
ਉਹ ਲਾਲੀਪਾਪ ਚੂਸਦੇ ਚੂਸਦੇ ਲਾਲੀਪਾਪ ਨਹੀਂ ਮੁੱਕਿਆ, ਟਾਈਮ ਮੁੱਕ ਗਿਆ। ਫਿਰ ਇਹਨਾਂ ਨੇ ਫੈਸਲਾ ਕੀਤਾ ਕਿ 9, 10, 11 ਅਸੀਂ ਬਕਾਇਦਾ ਤੌਰ ਦੇ ਉੱਤੇ ਹੜਤਾਲ ਕਰਾਂਗੇ। ਹੜਤਾਲ ਕਰਤੀ। ਜੇ ਮੰਨ ਲਓ ਰੋਜ਼ਾਨਾ ਇੱਕ ਅੱਡੇ ਤੋਂ 500 ਬੱਸ ਲੰਘਦੀ ਹੋਵੇ ਤੇ ਅੱਜ ਉੱਥੋਂ 50 ਵੀ ਉਪਲਬਧ ਨਾ ਹੋਣ ਤੇ ਹਾਹਾਕਾਰ ਤਾਂ ਮੱਚਣੀ ਹੈ।
ਬਿਲਕੁਲ।
ਸਾਰੇ ਲੋਕਾਂ ਕੋਲੇ ਆਪੋ ਆਪਣੇ ਸਾਧਨ ਨਹੀਂ ਹੁੰਦੇ, ਖਾਸ ਕਰ ਉਹ ਲੋਕ ਜਿਹੜੇ ਰੋਜ਼ਾਨਾ ਦੇ ਮੁਲਾਜ਼ਮ ਨੇ, ਵੱਖ-ਵੱਖ ਥਾਵਾਂ ਤੇ ਜਾਂਦੇ ਆ ਔਰ ਆਰਥਿਕ ਪੱਖੋਂ ਦਰਮਿਆਨੇ ਘਰਾਂ ਦੇ ਆ। ਬਹੁਤ ਸਾਰੇ ਲੋਕ ਜਿਹੜੇ ਕੁਝ ਚੰਗੇ ਨੇ, ਉਹਨਾਂ ਨੇ ਆਪਣੇ ਪ੍ਰਬੰਧ ਕਰ ਲਏ, ਕਈਆਂ ਨੇ ਟੈਂਪੋ ਟਰੈਵਲ ਕਰ ਲਈਆਂ, ਉਹਦੇ ਵਿੱਚ 14-15 ਬੰਦੇ ਇਕੱਠੇ ਬਹਿ ਗਏ
ਜੀ।
ਤੇ ਉਹਨਾਂ ਨੂੰ ਵੀ ਫਾਇਦਾ ਹੋ ਗਿਆ। ਤੇ ਜਿਹੜੇ ਜਿੱਥੇ ਜਾਣਾ ਸੀ ਵੀ ਭਾਈ ਉੱਥੇ ਜਾ ਤੇ ਲਿਆ, ਤੇ ਮੈਨੂੰ ਕੁਝ ਦੱਸਿਆ ਗਿਆ ਕਿ ਉਹ ਤਾਂ ਕਿਰਾਏ ਦੇ ਬਰਾਬਰ ਜਿਹਾ ਹੀ ਕੰਮ ਆ ਗਿਆ।
ਸਰਕਾਰਾਂ ਪਹਿਲਾਂ ਕਿਉਂ ਨਹੀਂ ਜਾਗੀਆਂ? ਸਭ ਤੋਂ ਵੱਧ ਕੋਮਲ ਜੀ, ਜਿਹੜੀਆਂ ਬੀਬੀਆਂ ਸਵੇਰੇ ਚੱਕ ਕੇ ਬੈਗ ਤੁਰ ਪੈਂਦੀਆਂ ਨੇ, ਉਹਨਾਂ ਨੂੰ ਨੁਕਸਾਨ ਹੋਇਆ, ਕਿਉਂਕਿ ਅੱਜ ਮੁਫਤ ਦੇ ਵਿੱਚ ਤਾਂ ਕਿਤੇ ਜਾਇਆ ਨਹੀਂ ਜਾਣਾ।
ਬਿਲਕੁਲ ਬਿਲਕੁਲ।
ਪ੍ਰਾਈਵੇਟ ਬੱਸਾਂ ਵਾਲੇ ਕਹਿੰਦੇ, ਬੀਬਾ ਜੀ, ਬੱਸ ਦੇ ਵਿੱਚ ਤਾਂ ਵੜਿਓ ਜੇ ਟਿਕਟ ਕਟਾਉਂਗੀਆਂ, ਨਹੀਂ ਆਪਦਾ ਥੱਲੇ ਉਤਰੋ। ਪ੍ਰਾਈਵੇਟ ਬੱਸਾਂ ਚੱਲਦੀਆਂ ਸੀ। ਹਰਿਆਣੇ ਦੇ ਵਿੱਚ ਘੱਟੋ ਘੱਟ ਇਸ ਤਰ੍ਹਾਂ ਦੀ ਕੋਈ ਹੜਤਾਲ ਨਹੀਂ ਸੀ, ਪਰ ਦੂਜੀਆਂ ਹੜਤਾਲਾਂ ਤਾਂ ਉੱਥੇ ਵੀ ਦੇਸ਼ ਵਿਆਪੀ ਹੈ। ਤੇ ਜਿਹੜਾ ਹੁਣ ਹਰਪਾਲ ਸਿੰਘ ਚੀਮਾ ਹੋਰੀ ਮੀਟਿੰਗ ਲੈ ਰਹੇ ਨੇ ਇਸ ਵੇਲੇ, ਇਹਨੂੰ ਕਿਸੇ ਸਿਰੇ ਲਾਉਣ। ਘੱਟੋ ਘੱਟ ਗੌਰਮੈਂਟ ਦਾ ਕੰਮ ਹੁੰਦਾ ਮਿੰਟ ਮਿੰਟ ਤੇ ਗੌਰ ਕਰਨਾ। ਜਦੋਂ ਇਹਨਾਂ ਨੇ 2 ਦਿਨ ਪਹਿਲਾਂ ਹੜਤਾਲ ਕੀਤੀ ਸੀ, ਅਲਟੀਮੇਟਮ ਦਿੱਤਾ ਸੀ, ਤਾਂ ਸਰਕਾਰ ਨੂੰ ਕੁੰਭਕਰਨੀ ਨੀਂਦ ਤੋਂ ਜਾਗਣਾ ਪੈਣਾ ਸੀ, ਜਾਗਣਾ ਚਾਹੀਦਾ ਸੀ ਤੇ ਇਹ ਮਸਲਾ ਨਾ ਹੁੰਦਾ, ਇਹਨੂੰ ਪਹਿਲਾਂ ਹੀ ਹੱਲ ਕਰ ਲਿਆ ਜਾਂਦਾ।
ਢਿੱਲੋਂ ਸਾਹਿਬ, ਗੱਲ ਇੱਥੇ ਹੀ ਖਤਮ ਨਹੀਂ ਹੋ ਰਹੀ। ਆਪਾਂ ਮੀਟਿੰਗ ਦੀ ਗੱਲ ਕਰ ਰਹੇ ਸੀ ਤਾਂ ਮੀਟਿੰਗ ਦੀ ਗੱਲ ਕਰੀਏ, ਇੱਕ ਹੋਰ ਮੀਟਿੰਗ ਹੋ ਰਹੀ ਹੈ SYL ਮੁੱਦੇ ਤੇ ਕੇਂਦਰ ਸਰਕਾਰ ਦੇ ਬਿਹਾਫ ਤੇ। ਤੁਹਾਨੂੰ ਕੀ ਲੱਗ ਰਿਹਾ ਹੈ ਕਿ ਆਹ ਚੌਥੀ ਮੀਟਿੰਗ ਹੈ ਤੇ ਇਸ ਚੌਥੀ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲੇਗਾ ਜਾਂ ਫਿਰ ਇਹ ਵੀ ਹਮੇਸ਼ਾ ਦੀ ਤਰ੍ਹਾਂ ਜਿਹੜੀ ਬੇਸਿੱਟਾ ਜਾਵੇਗੀ?
ਹੱਲ ਤਾਂ ਇਹ ਜਦੋਂ ਦੀ ਸ਼ੁਰੂ ਹੋਈ ਆ ਉਦੋਂ ਦਾ ਨਹੀਂ ਨਿਕਲਿਆ। ਇਹ ਮਾਮਲਾ ਉਦੋਂ ਸ਼ੁਰੂ ਹੋਇਆ ਸੀ ਜਦੋਂ ਹਰਿਆਣਾ ਦੀ ਵਿਧਾਨ ਸਭਾ ਦੇ ਵਿੱਚ 1977 ਦੇ ਵਿੱਚ ਉਸ ਵੇਲੇ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹਮਰੁਤਬਾ ਚੌਧਰੀ ਦੇਵੀ ਲਾਲ ਨੇ ਹਰਿਆਣੇ ਦੀ ਵਿਧਾਨ ਸਭਾ 'ਚ ਕਿਹਾ ਸੀ ਕਿ ਮੇਰਾ ਭਰਾ ਆ ਗਿਆ, ਹੁਣ ਤੁਹਾਨੂੰ SYL ਬਣਵਾ ਕੇ ਪਾਣੀ ਵੀ ਲੈ ਆਵਾਂਗੇ। ਕਹਿੰਦੇ ਆ ਕਿ 2 ਕਰੋੜ ਰੁਪਈਆ ਵੀ ਲੈ ਲਿਆ। ਜਿੱਥੇ ਅੱਜ ਕੱਲ੍ਹ ਇੱਕ ਵੱਡਾ ਆਲੀਸ਼ਾਨ ਹੋਟਲ ਹੈ ਹਰਿਆਣੇ ਦੇ ਵਿੱਚ, ਤੇ ਉਹ ਹੋਟਲ ਦੀ ਜ਼ਮੀਨ ਵੀ ਲੈ ਲਈ। 2016 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਸੀ ਪੰਜਾਬ 'ਚ, ਇਹਨਾਂ ਨੇ ਉਹ ਜ਼ਮੀਨ ਹੀ ਡੀਨੋਟੀਫਾਈ ਕਰਤੀ ਜਿਹੜੀ SYL ਵਾਸਤੇ ਦਿੱਤੀ ਸੀ। ਬਾਅਦ ਦੇ ਵਿੱਚ ਮਾਮਲਾ ਸੁਪਰੀਮ ਕੋਰਟ 'ਚ ਪਹੁੰਚਿਆ। 2016 'ਚ ਬਹੁਤ ਸਾਰੇ ਅਕਾਲੀ ਵਰਕਰ ਲੀਡਰ ਥਾਂ ਥਾਂ ਤੇ ਗਏ, JCB ਮਸ਼ੀਨਾਂ ਲਾਈਆਂ ਕਿ ਇਸ ਦਾ SYL ਭਰਨ ਲੱਗੇ ਆ। ਇਸ SYL ਨੇ ਨੁਕਸਾਨ ਬਹੁਤ ਕਰਾ ਲਿਆ। ਖਾੜਕੂ ਬਲਵਿੰਦਰ ਜਟਾਣਾ ਦਾ ਨਾਂ ਵੀ ਜੁੜਦਾ ਇਹਦੇ ਨਾਲ। ਉਹਦੇ ਪਰਿਵਾਰ ਨਾਲ ਕੀ ਵਾਪਰਿਆ ਦੁਨੀਆ ਜਾਣਦੀ ਹੈ। ਸਾਡੇ ਮਹਿਰੂਮ ਗਾਇਕ ਸਿੱਧੂ ਮੂਸੇਵਾਲੇ ਨੇ ਵੀ SYL ਤੇ ਇੱਕ ਗਾਣਾ ਲਿਖਿਆ।
ਕਿ ਤੁਪਕਾ ਨਹੀਂ ਦੇਵਾਂਗੇ ਪਾਣੀ ਦਾ। ਇਹ ਤੇ ਗੱਲਾਂ ਬਾਤਾਂ ਹੋਈਆਂ।
ਜੀ।
ਹੁਣ ਤੱਕ 4 ਦਹਾਕਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਅਜੇ ਦੌਰ ਗੱਲਾਂ ਬਾਤਾਂ 'ਚ ਹੀ ਹੈ। ਮਾਮਲਾ ਸੁਪਰੀਮ ਕੋਰਟ ਗਿਆ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕਿਹਾ, ਕਿਉਂਕਿ ਸੁਪਰੀਮ ਕੋਰਟ ਨੂੰ ਪਤਾ ਹੈ ਕਿ ਪਾਣੀ ਰਾਜਾਂ ਦਾ ਵਿਸ਼ਾ ਹੈ,
ਜੀ,
ਕਿ ਦੋਨੇ ਭਰਾ ਹਰਿਆਣਾ ਤੇ ਪੰਜਾਬ ਆਪਸ ਵਿੱਚ ਦੀ ਬੈਠਣ, ਇਹਦਾ ਕੋਈ ਨਾ ਕੋਈ ਹੱਲ ਕੱਢਣ। ਅੱਜ ਫਿਰ ਜਿਹੜੀ ਮੀਟਿੰਗ ਹੋ ਰਹੀ ਹੈ, ਇਹਦੇ ਵਿੱਚ ਜਿਹੜੇ ਕੇਂਦਰ ਦੇ ਜਲ ਸਰੋਤ ਮੰਤਰੀ ਨੇ CR Patil, Punjab ਦੇ ਮੁੱਖ ਮੰਤਰੀ ਭਗਵੰਤ ਮਾਨ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਦੋਨਾਂ ਪਾਸਿਆਂ ਦੇ ਅਧਿਕਾਰੀ ਸਾਹਿਬਾਨ ਉੱਥੇ ਨਾਲ ਸ਼ਾਮਲ ਨੇ। ਕੋਈ ਹੱਲ ਨਿਕਲੇਗਾ ਜਾਂ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਕੱਖ ਨਹੀਂ ਪੱਲੇ ਪਾਣੀ 'ਚ ਮਧਾਣੀ ਦਾ।
ਜੀ ਜੀ।
ਇਹ ਪਾਣੀ ਹੈ, ਇਹਨੂੰ ਜਿਵੇਂ ਮਰਜ਼ੀ ਰਿੜਕੇ ਜਾਓ। ਮੈਂ ਅਕਸਰ ਗੱਲ ਕਰਦਾ ਹੁੰਨਾ ਕੋਮਲ ਕਪੂਰ ਜੀ ਕਿ SYL ਬਣਨੀ ਚਾਹੀਦੀ ਹੈ, SYL ਨਹੀਂ ਬਣਨੀ ਚਾਹੀਦੀ।
ਜੀ ਬਿਲਕੁਲ।
ਇਹ ਜਿਹੜੀ ਸਤਲੁਜ ਯਮੁਨਾ ਸੰਪਰਕ ਨਹਿਰ ਹੈ, ਜਦੋਂ ਪਾਣੀ ਦੀ ਵੰਡ ਹੋਈ, ਰਾਜਸਥਾਨ ਕੋਈ ਰਿਪੇਅਰੈਂਸ ਦਾ ਰਾਜ ਨਹੀਂ ਸੀ, ਉਹਨੂੰ ਵੀ ਚੱਕ ਕੇ ਪਾਣੀ ਦੇ ਦਿੱਤਾ ਗਿਆ। ਧੱਕਾ ਕਿਹਦੇ ਨਾਲ ਹੋਇਆ? ਪੰਜਾਬ ਨਾਲ।
ਬਿਲਕੁਲ।
ਰਾਜਸਥਾਨ ਦੇ ਵਿੱਚੋਂ ਅਰਬਾਂ ਖਰਬਾਂ ਦਾ ਹਰ ਸਾਲ ਪੱਥਰ ਨਿਕਲਦਾ ਹੈ। ਕੀ ਰਾਜਸਥਾਨ ਦੀ ਸਰਕਾਰ ਪੰਜਾਬ ਨੂੰ ਕੋਈ ਰਿਆਇਤ ਦਿੰਦੀ ਹੈ? ਕੋਈ ਸਮਾਂ ਹੁੰਦਾ ਸੀ ਜਦੋਂ ਇਹ ਪਾਣੀ ਉਧਰ ਜਾਂਦਾ ਸੀ 55 57 ਦੇ ਨੇੜੇ ਮਹਾਰਾਜਾ ਗੰਗਾ ਸਾਹਿਬ ਨੇ ਇੱਕ ਨਹਿਰ ਬਣਾਈ, ਗੰਗ ਕਨਾਲ ਕਹਿੰਦੇ ਆ ਉਹਨੂੰ। ਉਹ ਬਕਾਇਦਾ ਤੌਰ ਦੇ ਉੱਤੇ ਪੰਜਾਬ ਨੂੰ ਰਾਇਲਟੀ ਦਿੰਦੇ ਸੀ, ਜਿੰਨਾ ਵੀ ਉਦੋਂ ਨਿਰਧਾਰਤ ਹੋਈ ਸੀ। ਜਦੋਂ ਇਹ ਪਾਣੀ ਦੀ ਵੰਡ ਹੋਈ, ਬਕਾਇਦਾ ਤੌਰ ਤੇ ਦਸਤਾਵੇਜ਼ਾਂ 'ਚ ਲਿਖਿਆ ਹੋਇਆ ਕਿ ਇਹ ਰਾਜ ਇਹਨਾਂ ਨੇ ਪੰਜਾਬ ਨੂੰ ਰਾਇਲਟੀ ਕਿੰਨੀ ਦੇਣੀ ਆ ਪਾਣੀ ਦੀ, ਇਹ ਬਾਅਦ 'ਚ ਤੈਅ ਕਰਨਗੇ। ਕਿਸੇ ਨੇ ਨਹੀਂ ਦੇਖਿਆ। ਅੱਜ ਜਿੰਨੀਆਂ ਸਰਕਾਰਾਂ ਆਈਆਂ, ਸਾਰੀਆਂ ਪੰਜਾਬ ਦੀ ਖਿੱਲੀ ਉਡਾਉਣ ਵਾਸਤੇ ਆਈਆਂ, ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦਿੱਤਾ। ਉਹਦੇ ਬਦਲੇ ਦੇ ਵਿੱਚ ਆਪਣੇ ਘਰਾਂ ਵਾਸਤੇ ਤੇ ਉਹ ਤਾਂ ਸਾਰਾ ਕੁਝ ਕਰ ਲਿਆ, ਤੇ ਪੰਜਾਬ ਦਾ ਜੋ ਹਾਲ ਸਾਡੇ ਸਾਹਮਣੇ ਹੈ। ਮੈਂ ਇੱਕ ਨੂੰ ਨਹੀਂ ਕਹਿੰਦਾ, ਇਹਦੇ ਵਾਸਤੇ ਸਾਰੇ ਜ਼ਿੰਮੇਵਾਰ ਨੇ।
ਬਿਲਕੁਲ।
ਤੇ ਹੁਣ ਜਿਹੜਾ ਮਸਲਾ ਜਮਨਾ ਵਾਲਾ ਲਿਆ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਵੀ ਕਾਬਲੇ ਤਾਰੀਫ ਹੈ ਕਿ ਭਾਈ ਜੇ ਪਾਣੀ ਵੰਡਿਆ ਸੀ ਤਾਂ ਜਮਨਾ ਵਿੱਚ ਕਿਉਂ ਨਾ ਰੱਖੀ ਗਈ?
ਉਹ ਕਹਿੰਦੇ ਕਿ SYL Sutlej Yamuna ਸੰਪਰਕ ਨਹਿਰ ਇਹ ਨਹੀਂ ਹੋਣੀ ਚਾਹੀਦੀ, ਇਹਦੀ ਥਾਂ ਦੇ ਉੱਤੇ ਸ਼ਾਰਦਾ ਜਮਨਾ ਸੰਪਰਕ ਨਹਿਰ ਬਣਾ ਲਓ। ਸ਼ਾਰਦਾ ਇਧਰੋਂ ਕੇਦਾਰਨਾਥ ਵਾਲੇ ਪਾਸੋਂ ਨਿਕਲਦੀ ਹੈ ਤੇ ਬੜੀ ਤਬਾਹੀ ਕਰਦੀ ਹੈ। ਜੇ ਉਹਨੂੰ ਚੈਨਲਾਈਜ਼ ਕਰਕੇ ਨਹਿਰ 'ਚ ਮਿਲਾ ਲਿਆ ਜਾਵੇ ਤਾਂ ਹਰਿਆਣੇ ਨੂੰ ਪਾਣੀ ਮਿਲ ਸਕਦਾ, ਦਿੱਲੀ ਨੂੰ ਮਿਲ ਸਕਦਾ, ਉਸੇ ਜਰੀਏ ਥੋੜਾ ਬਹੁਤਾ ਪਾਣੀ ਰਾਜਸਥਾਨ ਨੂੰ ਵੀ ਮਿਲ ਸਕਦਾ ਹੈ। ਪਰ ਇਹ ਨਹੀਂ ਦੇਖਣਾ, SYL Punjab ਵਾਲੇ ਪਾਸੇ ਆ ਕੇ ਬੈਠਣਾ। ਸੋ ਇਹ ਮਾਮਲਾ ਤਾਂ ਹੀ ਹੋਏਗਾ ਜੇ ਸਾਰੀਆਂ ਧਿਰਾਂ ਗੰਭੀਰਤਾ ਨਾਲ ਇਹਦੇ ਉੱਤੇ ਵਿਚਾਰ ਕਰਨਗੀਆਂ। ਜੀ।
ਜੀ ਬਿਲਕੁਲ। ਢਿੱਲੋਂ ਸਾਹਿਬ, ਉੱਧਰ ਗੱਲ ਕੀਤੀ ਜਾਵੇ, ਲੁਧਿਆਣਾ ਤੋਂ ਇੱਕ ਰੂਹ ਕੰਬਾਊ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਦੇ ਵੱਲੋਂ ਇੱਕ ਲੜਕੀ ਨੂੰ ਜਿਹੜਾ ਹੈ ਮਾਰ ਕੇ ਉਸ ਨੂੰ ਬੋਰੇ ਦੇ ਵਿੱਚ ਬੰਦ ਕਰਕੇ ਹਾਈਵੇ ਦੇ ਮੇਨ ਰੋਡ ਦੇ ਕਿਨਾਰੇ ਤੇ ਸੁੱਟਿਆ ਗਿਆ, ਜਿਸ ਤੋਂ ਬਾਅਦ ਫਿਰ ਉਹ ਉੱਥੋਂ ਦੀ ਫਰਾਰ ਹੋ ਗਏ ਤੇ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਇਸ ਨੂੰ ਦੇਖ ਕੇ ਡਰ ਦਾ ਮਾਹੌਲ ਬਣਿਆ ਹੋਇਆ ਹੈ ਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਦੇਖੋ, ਇਹ ਬੜਾ ਦਿਲ ਕੰਬਾਊ ਘਟਨਾਕ੍ਰਮ ਹੈ। ਕੋਮਲ ਜੀ, ਅੱਜ ਤੁਸੀਂ ਤਾਂ ਕਿਸੇ ਪਸ਼ੂ ਦੇ ਵੀ ਡੰਡਾ ਮਾਰਦੇ ਹੋ, 50 ਵਾਰ ਸੋਚਦੇ ਹੋ।
ਬਿਲਕੁਲ।
ਕਈ ਵਾਰ ਕਈ ਕੁੱਤੇ ਸਾਡਾ ਨੁਕਸਾਨ ਵੀ ਕਰਦੇ ਆ, ਪਰ ਉਹਨਾਂ ਦੇ ਸੋਟੀ ਮਾਰਨ ਲੱਗੇ ਵੀ 10 ਵਾਰੀ ਇਨਸਾਨ ਸੋਚਦਾ ਹੈ।
ਜੀ।
ਜੇ ਠੰਡੇ ਜਿਹੇ ਮਨ ਨਾਲ ਦੇਖੋ ਤਾਂ ਉਹ ਵਿਚਾਰੇ ਆਪਣੇ ਪੇਟ ਲਈ ਤੁਹਾਡੀ ਕੋਈ ਖਾਣ ਵਾਲੀ ਚੀਜ਼ ਚੱਕਦੇ ਆ।
ਜੀ ਜੀ ਬਿਲਕੁਲ।
ਆ ਜਿਹੜੇ ਹੁੰਦੇ ਆ ਹੱਡਾਂ ਰੋੜੀਆਂ ਵਾਲੇ, ਇਹ ਤਾਂ ਖੁੰਖਾਰ ਹੁੰਦੇ ਆ। ਤਾਂ ਇਹ ਲੋਕ ਅੱਜ ਇਨਸਾਨੀਅਤ ਦੀ ਕਦਰ ਡੰਗਰਾਂ, ਕੁੱਤਿਆਂ, ਬਿੱਲਿਆਂ ਤੋਂ ਵੀ ਥੱਲੇ ਚਲੀ ਗਈ। ਹੋਇਆ ਕੀ ਹੈ? ਇੱਕ ਕੁੜੀ ਨੂੰ ਲਾਸ਼ ਬਣਾ ਕੇ ਬੋਰੀ ਦੇ ਵਿੱਚ ਪਾ ਲਿਆ।
ਜੀ।
ਪਤਾ ਲੱਗਿਆ ਕਿ ਮੇਨ ਚੌਕ 'ਚ ਸੜਕ ਕਿਨਾਰੇ ਸੁੱਟ ਦਿੱਤਾ। ਹਾਲਾਂਕਿ ਉਹਨਾਂ ਨੂੰ ਰੋਕ ਕੇ ਇਹ ਬੋਰਾ ਸੁੱਟਣ ਲਈ ਕਿਹਾ ਕਿ ਇੱਥੇ ਨਾ ਸੁੱਟੋ, ਕਹਿੰਦੇ ਇਹਦੇ ਵਿੱਚ ਤਾਂ ਅੰਬ ਨੇ। ਲੋਕਾਂ ਨੂੰ ਜਦੋਂ ਬਦਬੂ ਆਈ, ਫਿਰ ਪਤਾ ਲੱਗਿਆ ਇਹਦੇ ਵਿੱਚ ਤਾਂ ਕੋਈ ਲਾਸ਼ ਹੈ।
ਜੀ।
ਕਹਿੰਦੇ ਕਿ ਸਵੇਰੇ 9 ਵਜੇ ਦੇ ਕਰੀਬ ਆਰਤੀ ਚੌਕ ਨੇੜੇ ਇੱਕ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ ਆਏ। ਉਹਨਾਂ ਨੇ ਇਹ ਬੋਰਾ ਰੱਖਿਆ ਹੋਇਆ ਸੀ। ਮੇਨ ਚੌਕ 'ਚ ਹੀ ਬੋਰਾ ਸੁੱਟ ਕੇ ਉੱਥੇ ਮੌਜੂਦ ਇੱਕ ਵਿਅਕਤੀ, ਜਿਹਦਾ ਨਾਮ ਅਮਰਜੀਤ ਹੈ, ਉਹਨੇ ਮੌਜੂਦਾ ਉੱਥੇ ਲੋਕਾਂ ਵੱਲੋਂ ਵੀਡੀਓ ਬਣਾ ਲਈ, ਮੋਟਰਸਾਈਕਲ ਦੀ ਚਾਬੀ ਕੱਢ ਲਈ ਤੇ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਦੇ ਆਉਣ ਤੋਂ ਪਹਿਲਾਂ ਨੌਜਵਾਨ ਚਲਾਕੀ ਦੇ ਨਾਲ ਫੋਨ ਤੇ ਗੱਲ ਕਰਨ ਦੇ ਬਹਾਨੇ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ।
ਤੇ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਉਹਨਾਂ ਉੱਥੋਂ ਜਿਹੜਾ ਥਾਣਾ ਡਿਵੀਜ਼ਨ ਨੰਬਰ 5 ਤੇ 8, ਉਹ ਆਪਸ ਵਿੱਚ ਦੀ ਉਲਝੇ ਰਹੇ ਕਿ ਤੁਹਾਡਾ ਏਰੀਆ ਕਿ ਤੁਹਾਡਾ ਏਰੀਆ। ਇਹ ਅਕਸਰ ਅਸੀਂ ਪੰਜਾਬ 'ਚ ਅਕਸਰ ਹੁੰਦਾ ਦੇਖਿਆ, ਖਾਸ ਕਰ ਲਾਸ਼ਾਂ ਵੇਲੇ।
ਬਿਲਕੁਲ।
ਜੇ ਕਿਸੇ ਸੂਏ ਕੱਸੀ 'ਚ ਲਾਸ਼ ਆ ਗਈ, ਮੰਨ ਲਓ ਜਿਵੇਂ ਇੱਥੇ 5 ਨੰਬਰ ਦੀ ਹੈ ਉਹ ਬਾਂਸ ਲੈਂਦੇ ਪੁਲ ਦੇ ਹੇਠਾਂ ਦੀ ਦੱਬ ਕੇ ਦੂਜੇ ਥਾਣੇ ਦੀ ਜੂਹ 'ਚ ਛੱਡੇ ਆਉਂਦੇ ਕਿਉਂਕਿ ਮੋਟਰਸਾਈਕਲ ਫੜਿਆ ਗਿਆ ਤੇ ਇਹਦੇ ਨਾਲ ਬਾਕੀ ਚੀਜ਼ ਵੀ ਪਤਾ ਲੱਗ ਜੇਗੀ।
ਜੀ, ਜੀ,
ਸੋ ਕਹਿੰਦੇ ਕਿ ਸੂਚਨਾ ਮਿਲਣ ਦੇ ਬਾਵਜੂਦ ਵੀ ਦੇਖੋ ਸਾਡੀ ਪੁਲਿਸ ਕਿੰਨੀ ਤੇਜ਼ ਹੈ, ਉਹ ਸੂਚਨਾ ਮਿਲਣ ਤੋਂ ਬਾਅਦ ਵੀ 1 ਘੰਟੇ ਬਾਅਦ ਆਈ। ਕੀ ਪੁਲਿਸ ਕਮਿਸ਼ਨਰ ਲੁਧਿਆਣਾ ਇਹ ਦੇਰੀ ਨਾਲ ਪਹੁੰਚਣ ਦੇ ਮਾਮਲੇ 'ਚ ਕੋਈ ਕਾਰਵਾਈ ਕਰਨਗੇ?
ਜੀ।
ਤੁਹਾਨੂੰ ਬਣੀ ਬਣਾਈ ਖੀਰ ਮਿਲ ਗਈ, ਕੱਲ੍ਹ ਨੂੰ ਐਂ ਦੇਖਿਓ ਫਿਰ ਤੁਸੀਂ ਅੱਗੇ ਹੋ ਹੋ ਕੇ ਪ੍ਰੈਸ ਕਾਨਫਰੰਸਾਂ ਕਿਵੇਂ ਕਰਦੇ ਆ। ਇਹ ਤਾਂ ਜੀ ਸਾਡੀ ਹਿੰਮਤ ਸੀ, ਅਸੀਂ ਇਹ ਸਾਰਾ ਕੁਝ ਕਰ ਲਿਆ ਕਿ ਬਣੀ ਬਣਾਈ ਖੀਰ ਸਾਨੂੰ ਲੋਕਾਂ ਨੇ ਫੜ ਕੇ ਦੇਤੀ। ਜੀ
ਢਿੱਲੋਂ ਸਾਹਿਬ, ਉਧਰ ਗੱਲ ਕਰ ਲੈਂਦੇ ਹਾਂ ਸਰਕਾਰੀ ਸਕੂਲਾਂ ਦੀ। ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੇ ਵਾਸਤੇ ਸਰਕਾਰ ਨੇ ਇੱਕ ਐਲਾਨ ਕੀਤਾ ਕਿ ਹੈ ਕਿ ਉਹ ਜਿਹੜੇ ਅਧਿਆਪਕ ਨੇ ਹੁਣ ਇੱਕ ਡਰੈਸ ਕੋਡ ਦੇ ਵਿੱਚ ਆਉਣਗੇ, ਯਾਨੀ ਕਿ ਉਹਨਾਂ ਦੇ ਵਾਸਤੇ ਇੱਕ ਡਰੈਸ ਕੋਡ ਜਿਹੜਾ ਲਾਗੂ ਕਰ ਦਿੱਤਾ ਗਿਆ ਹੈ। ਜੇਕਰ ਉਹ ਨਹੀਂ ਮੰਨਦੇ ਤਾਂ ਉਹਨਾਂ ਨੂੰ ਇਸ ਗੱਲ ਦਾ ਖਮਿਆਜਾ ਵੀ ਭੁਗਤਣਾ ਪਵੇਗਾ।
ਹਾਂ, ਪਤਾ ਲੱਗਾ ਜਿਹੜੇ ਸਕੂਲ ਸਿੱਖਿਆ ਵਿਭਾਗ ਦੇ ਡਾਇਰੈਕਟਰ ਨੇ ਹਰਸੁਰਿੰਦਰ ਸਿੰਘ ਬਰਾੜ, ਉਹਨਾਂ ਨੇ ਸਰਕਾਰੀ ਸਕੂਲਾਂ ਦੇ
ਜੀ
ਅਧਿਆਪਕਾਂ, ਭਾਵੇਂ ਮਰਦ ਹੈ ਭਾਵੇਂ ਔਰਤਾਂ, ਉਹਨਾਂ ਲਈ ਇੱਕ ਡਰੈਸ ਕੋਡ ਜਾਰੀ ਕਰਤਾ। ਪਹਿਲਾਂ ਪਤਾ ਹੀ ਨਹੀਂ ਸੀ ਲੱਗਦਾ ਕੌਣ ਕੀ ਪਾ ਕੇ ਆ ਗਿਆ। ਕਈ ਵਾਰ ਤਾਂ ਪਹਿਰਾਵਾ ਦੇਖ ਕੇ ਸ਼ਰਮ ਬੜੀ ਆਉਂਦੀ ਸੀ। ਹੁਣ ਕਹਿੰਦੇ ਵੀ ਜਿਹੜੀ ਨਵੀਂ ਇਸ ਡਰੈਸ ਕੋਡ ਦੇ ਮੁਤਾਬਕ
ਜੀ
ਜਿਹੜੀ ਔਰਤ ਪ੍ਰਿੰਸੀਪਲ ਹੋਵੇਗੀ ਉਹ ਮਹਿਰੂਨ ਸਾੜੀ, ਮਹਿਰੂਨੀ ਬਲਾਊਜ਼ ਅਤੇ ਸੁਨਹਿਰੀ ਬੇਜ ਬਾਰਡਰ ਜਾਂ ਫਿਰ ਪਲੇਨ ਮੈਰੂਨ ਸੂਟ, ਉਹਦੇ ਨਾਲ ਸੁਨਹਿਰੀ ਬੈਜ ਵਾਲਾ ਦੁਪੱਟਾ। ਇਸੇ ਤਰ੍ਹਾਂ ਜਿਹੜੀਆਂ ਔਰਤ ਅਧਿਆਪਕਾਂ ਨੇ ਉਹਨਾਂ ਲਈ ਇੱਕ ਰੰਗਤ ਗੂੜ੍ਹੇ ਦੁਪੱਟੇ ਵਾਲਾ ਐਵਰੀ ਔਰਤਾਂ ਦਾ ਪੂਰਾ ਸੂਟ, ਹੇਠਲਾ ਸਲਵਾਰ ਜਾਂ ਪੈਂਟ ਹੋ ਸਕਦੀ ਹੈ ਜਿਹਦਾ ਸੁਨਹਿਰੀ ਬਾਰਡਰ ਵਾਲਾ ਆਈਵਰੀ ਸਾੜੀ ਤੇ ਬਲਾਊਜ਼ ਹੈ। ਇਹ ਤੁਹਾਨੂੰ ਜ਼ਿਆਦਾ ਪਤਾ ਹੋਵੇਗਾ। ਪੁਰਸ਼ ਅਧਿਆਪਕ ਰਸਮੀ ਤੌਰ ਤੇ ਕਮੀਜ਼ ਚਿੱਟੀ, ਗ੍ਰੇ ਰੰਗ ਦੀ ਪੈਂਟ ਪਾਉਣਗੇ। ਉਹ ਕਹਿੰਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਸਾਰਾ ਕੁਝ ਲਾਗੂ ਕਰਨਾ ਹੋਵੇਗਾ ਔਰ ਜੇ ਕੋਈ ਨਹੀਂ ਕਰੇਗਾ, ਬਕਾਇਦਾ ਤੌਰ ਦੇ ਉੱਤੇ ਉਹਦੇ ਤੇ ਕਾਰਵਾਈ ਹੋ ਸਕਦੀ ਹੈ।
ਜੀ।
ਜ਼ਿਲ੍ਹਾ ਸਿੱਖਿਆ ਅਫਸਰ ਡਾਕਟਰ ਰਾਜਨ ਜੈਨ, ਉਹ ਕਹਿੰਦੇ ਕਿ ਸਕੂਲਾਂ ਵਿੱਚ 20 ਜੁਲਾਈ 2025 ਨੂੰ ਇਹਦੇ ਸਬੰਧ ਵਿੱਚ ਕਹਿੰਦੇ ਜਿਹੜੇ ਆਦੇਸ਼ ਹੋ ਗਏ ਨੇ, ਭਾਵ 20 ਤੋਂ ਬਾਅਦ ਇਹ ਜਿਹੜੇ ਸਕੂਲਾਂ ਦੇ ਅਧਿਆਪਕ ਨੇ, ਔਰਤ ਅਧਿਆਪਕ ਨੇ, ਜੋ ਡਰੈਸ ਕੋਡ ਉਹਨਾਂ ਵਾਸਤੇ ਪੰਜਾਬ ਸਰਕਾਰ ਨੇ ਜਾਰੀ ਕੀਤਾ, ਇਹ ਉਹਨਾਂ ਨੂੰ ਪਹਿਨਣਾ ਲਾਜ਼ਮੀ ਹੋ ਜਾਏਗਾ।
ਬਿਲਕੁਲ ਬਿਲਕੁਲ। ਢਿੱਲੋਂ ਸਾਹਿਬ, ਅੱਜ ਇਸ ਪ੍ਰੋਗਰਾਮ ਦੇ ਵਿੱਚ ਆਪ ਵੱਲੋਂ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ ਤੇ ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਕੱਲ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।